ਜਿਵੇਂ ਦਸ ਤਰੀਕ ਨੂੰ ਵੀ ਦੇਖਿਆ ਔਰ ਉਸ ਤੋਂ ਅੱਜ ਤੱਕ ਮੈਨੂੰ ਇਹਨਾਂ ਦੇ ਹੌਸਲੇ ਦੇ ਉੱਤੇ ਮੈਂ ਮਾਣ ਮਹਿਸੂਸ ਕਰਦਾ, ਪੋਜ਼ੀਟਿਵਿਟੀ ਨਜ਼ਰ ਆ ਰਹੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਵੀ ਜਿਹੜਾ ਇਹ ਸਾਡਾ ਸੰਘਰਸ਼ ਹੈ, ਇਹਨੂੰ ਅਸੀਂ ਜੇਤੂ ਹੋ ਕੇ ਨਿਬੜਾਂਗੇ।
ਅ, ਕਿਆ ਲੱਗਦਾ ਹੈ ਕੇਂਦਰ ਸਰਕਾਰ ਅ, ਜੋ ਕੀ ਹੈ ਇਹਨਾਂ ਦੇ ਨਾਲ ਜਾਣ ਕੇ ਸਾਜ਼ਿਸ਼ ਦੇ ਤਹਿਤ ਕਰ ਰਹੀ ਹੈ?
ਬਿਲਕੁਲ, ਕੇਂਦਰ ਸਰਕਾਰ ਇਕੱਲਾ ਯੂਨੀਵਰਸਿਟੀ ਨਹੀਂ ਹੈ, ਪਹਿਲਾਂ ਬੀਬੀਐਮਬੀ ਦੇ ਮੈਂਬਰ ਕੱਟੇ ਨੇ। ਹ- ਜਿਹੜੀ ਹਰ ਚੀਜ਼ ਜੱਦੀ ਪੰਜਾਬ ਦੀ ਹੈ, ਉਹ ਤੋਂ ਇੱਕ ਖੋਹਣ ਦਾ ਉਹ ਜਿਹਾ ਯਤਨ ਹੈ ਜਿਹੜਾ ਉਹ ਜਿਹੜੀ ਕੇਂਦਰ ਸਰਕਾਰ ਕਰ ਰਹੀ ਹੈ। ਇਸ ਤਰ੍ਹਾਂ ਲੱਗਦਾ ਜਿੱਦਾਂ ਨਾ ਸਾਨੂੰ ਉਹ ਭਾਰਤ ਦਾ ਹਿੱਸਾ ਹੀ ਨਹੀਂ ਮੰਨਦੇ। ਜਿੱਦਾਂ ਅਸੀਂ ਬੜੀ ਇੱਜ਼ਤ ਦੇ ਨਾਲ ਇੱਥੇ ਰਹਿਣਾ ਚਾਹੁੰਦੇ ਹਾਂ, ਇੱਥੋਂ ਇਹਨੂੰ ਇਹਦਾ ਜਿਹੜਾ ਉਜਵਲ ਭਵਿੱਖ ਦੇ ਲਈ ਜਿਹੜਾ ਆਪਣਾ ਸਾਰੀ ਜ਼ਿੰਦਗੀ ਲਾ ਦਿੰਦੇ ਹਾਂ ਇੱਥੇ, ਪਰੰਤੂ ਫਿਰ ਵੀ ਕਿਉਂ ਇਸ ਨਜ਼ਰ ਨਾਲ ਵੇਖਦੇ ਨੇ, ਮੈਨੂੰ ਸਮਝ ਨਹੀਂ ਆਉਂਦੀ। ਇਸ ਗੱਲ ਤੋਂ ਬੜਾ ਅਫਸੋਸ ਹੁੰਦਾ ਮੈਨੂੰ ਇਸ ਗੱਲ ਤੋਂ ਲੈ ਕੇ।
ਅੱਗੇ ਸਟੂਡੈਂਟਸ ਨੂੰ ਸਪੋਰਟ ਕਿਸ ਤਰੀਕੇ ਨਾਲ ਕਰੋਗੇ?
ਸਪੋਰਟ ਜਿਸ ਤਰ੍ਹਾਂ ਦਾ ਵੀ ਇਹਨਾਂ ਦਾ ਹੁਕਮ ਹੋਊਗਾ, ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਖੜਾਂਗੇ ਤੇ ਹਰ ਪੱਖ ਤੋਂ ਸਪੋਰਟ ਕਰਾਂਗੇ।
ਧੰਨਵਾਦ।
ਕੀਤੀ ਹੈ, ਸਾਨੂੰ ਪਤਾ ਲੱਗਿਆ ਵੀ ਅਸੀਂ ਹਲੇ ਇੰਨੇ ਕਮਜ਼ੋਰ ਨਹੀਂ ਹੋਏ। ਸਾਨੂੰ ਬਾਜਾਂ ਵਾਲੇ ਨੇ ਇੰਨੀ ਤਾਕਤ ਦਿੱਤੀ ਹੈ, ਸਾਡਾ ਡੀਐਨਏ ਇੰਨਾ ਮਜ਼ਬੂਤ ਹੈ ਕਿ ਜਿੰਨਾ ਮਰਜ਼ੀ ਨਫਾ ਨੁਕਸਾਨ ਹੋਈ ਜਾਵੇ, ਪੈਦਾ ਹੁੰਦੀ ਰਹੇ। ਔਰ ਜੇਕਰ ਇਹ ਧਰਨਾ ਨਾ ਹੁੰਦਾ ਤਾਂ ਵੀਰੋ ਤੁਹਾਡੀ ਲਿਆਕਤ ਦਾ, ਤੁਹਾਡੀ ਕਾਬਲੀਅਤ ਦਾ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ। ਕਿੰਨੇ ਚਿਹਰੇ, ਪੰਜ ਛੇ ਮੇਰੀਆਂ ਧੀਆਂ, ਬੱਚੇ, ਤਾਂ ਅੱਜ ਇਹ ਹਾਲਾਤ ਪੈਦਾ ਹੋਏ। ਤਾਂ ਮੇਰੀ ਪਹਿਲਾਂ ਤਾਂ ਸਾਰੀਆਂ ਜਥੇਬੰਦੀਆਂ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਆਪਾਂ ਪਿਛਲੇ ਨਿੱਜੀ ਮਤਭੇਦ ਭੁਲਾ ਕੇ।